ਸੱਚੇ ਪਾਰਸ਼ਾ ਜੀਓ ਆਪ ਜੀ ਦੇ ਪਾਵਨ ਪਵਿੱਤਰ ਗੁਰਬਾਣੀ ਦੇ ਫਰਮਾਨ ਹਨ ਪਾਪ ਬੁਰਾ ਪਾਪੀ ਕੋ ਪਿਆਰਾ ਪਾਪ ਲੱਦੇ ਪਾਪੇ ਪਾਸਾਰਾ ਰਾਜੇ ਪਾਪ ਕਮਾਵਦੇ ਉਲਟੀ ਵਾੜ ਖੇਤ ਕੋ ਖਾਈ ਸੱਚੇ ਪਾਰਸ਼ਾ ਜੀਓ ਜੂਨ 1984 ਸਮੇਂ ਦੀ ਹਕੂਮਤ ਜਾਲਮ ਕਾਂਗਰਸ ਸਰਕਾਰ ਦੇ ਨਿਰਦਈ ਹੁਕਮਰਾਨਾਂ ਦਾ ਹੁਕਮ ਮੰਨ ਕੇ ਭਾਰਤੀ ਫੌਜਾਂ ਨੇ ਰੋਹਾਨੀਅਤ ਦੇ ਕੇਂਦਰ ਡਿੱਠੇ ਸਭੇ ਥਾਂ ਨਹੀਂ ਤੁਦ ਜਿਹਿਆ ਬੱਧਹ ਪੁਰਖ ਵਿਦਾਤਾ ਤਾ ਤੂੰ ਸੋਹਿਆ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋ ਵਰਨਾ ਕੋ ਸਾਂਝਾ ਦੇ ਮੁਜੱਸਮੇ ਛੋਡੀ ਸੁਲਤਾਨ ਪਿਤਾ ਧਨ ਧਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ 52 ਪਵਿੱਤਰੇ ਅਸਥਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਹਮਲਾ ਕਰਕੇ ਸਿੱਖ ਧਰਮ ਦੇ ਸਰਬ ਉੱਚ ਤਖਤ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪ ਜੀ ਦੇ ਪਾਵਨ ਪਵਿੱਤਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਟੰਕਾ ਤੋਪਾ ਗੋਲੀਆਂ ਦਾ ਨਿਸ਼ਾਨਾ ਬਣਾ ਕੇ ਢੈ ਢੇਰੀ ਕੀਤਾ ਦਰਸ਼ਨ ਕਰਨ ਆਈਆਂ ਬੇਅੰਤ ਸੰਗਤਾਂ ਨੂੰ ਸ਼ਹੀਦ ਕੀਤਾ ਗਿਆ ਜੇ ਜੀਵੈ ਪਤ ਲੱਥੀ ਜਾਏ ਸਭ ਹਰਾਮ ਜੇ ਤਾਂ ਕਿਛ ਖਾਏ ਗਗਨ ਦਮਾ ਮਾਂ ਬਾਜਿਓ ਪਰਿਓ ਨਿਸਾਨੈ ਘਾਓ ਖੇਤ ਜੋ ਮੰਡਿਓ ਸੂਰਮਾ ਅਬ ਜੂ ਜਨ ਕੋ ਦਾਓ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ ਪੁਰਜਾ ਪੁਰਜਾ ਕਟ ਮਰੇ ਕਬ ਹੂੰ ਨਾ ਛਾਡੇ ਖੇਤ ਸਤ ਗੁਰੂ ਜੀਓ ਆਪ ਜੀ ਦੇ ਦਰੋ ਘਰੋ 버ਸਾਏ ਹੋਏ ਮਹਾਂਪੁਰਖ ਵੀਮੀ ਸਦੀ ਦੇ ਮਹਾਨ ਜਰਨੈਲ ਬਾਬਾ ਏ ਕੌਮ ਪੰਥ ਰਤਨ ਧੰਮ ਦਮੀ ਟਕਸਾਲ ਦੇ 14ਵੇਂ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਵਾਲੇ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਸਿੱਖ ਸਟੂਡੈਂਟ ਫੈਡਰੇਸ਼ਨ ਆਲ ਇੰਡੀਆ ਦੇ ਪ੍ਰਧਾਨ ਬਾਬਾ ਠਹਰਾ ਸਿੰਘ ਜੀ ਅਤੇ ਜਰਨਲ ਭਾਈ ਸ਼ੁਭੇਕ ਸਿੰਘ ਜੀ ਤਿੰਨਾਂ ਦੇ ਸਾਥੀ ਸਿੰਘਾਂ ਨੇ ਚੜ ਕੇ ਆਈਆਂ ਫੌਜਾਂ ਦਾ ਸੂਰਬੀਰਤਾ ਨਾਲ ਜੱਟ ਕੇ ਮੁਕਾਬਲਾ ਕਰਦੇ ਹੋਏ ਆਪ ਧਰਮ ਯੁੱਧ ਕਰਦੇ ਆ ਸ਼ਹਾਦਤ ਪ੍ਰਾਪਤ ਕੀਤੀ ਕੱਲੂ ਘਾਰੇ ਦੇ ਦੌਰਾਨ ਸਮੂਹ ਸਿੱਖ ਸਿੰਘੜੀਆਂ ਸ਼ਹੀਦਾ ਸਿੰਘਾਂ ਦੀ ਯਾਦ ਅੰਦਰ اٹھت ديوا મહાન سالانہ શહીદી સમાગમ સખ પંથ દીન نمائંદા જથે